ਬੋਲ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਮੈਂ Mhant Buti Dass, ਡੇਰਾ ਭਾਈ ਝਾੜੂ, ਪਿੰਡ Bhudan, ਜ਼ਿਲ੍ਹਾ ਮਲੇਰਕੋਟਲਾ। ਮੈਂ ਆਪਦੇ ਸਾਧੂ ਭੇਖ ਨੂੰ, ਦੇਸਾਂ ਪ੍ਰਦੇਸਾਂ ਸੰਗਤਾਂ ਨੂੰ ਔਰ ਜਿੰਨੇ ਵੀ ਜ਼ਿਲ੍ਹੇ ਸਾਡੇ ਪੰਜਾਬ ਦੇ ਵਿੱਚ ਬਾਹਰ ਮਹਾਤਮਾ ਬੈਠੇ ਨੇ ਸਾਡੇ ਗੁਰਭਾਈ ਭੇਖ ਭਗਵਾਨ ਦੇ, ਬਾਬਾ ਸ੍ਰੀ ਚੰਦ ਭਗਵਾਨ ਜੀ ਦੇ, ਮੈਂ ਸਾਰਿਆਂ ਨੂੰ ਵਧਾਈ ਦਿੰਦਾ ਗਾ। 531ਵਾਂ ਜੋ ਜਨਮ ਦਿਹਾੜਾ ਬਾਬਾ ਸ੍ਰੀ ਚੰਦ ਭਗਵਾਨ ਜੀ ਦਾ ਆ ਰਿਹਾ, ਉਹਨਾਂ ਨੂੰ ਭਾਈ ਮੈਂ ਵਧਾਈ ਦੇ ਪਾਤਰ ਹਾਂ, ਵਧਾਈ ਦਿੰਦਾ ਗਾ। ਭਗਵਾਨ ਜੀ ਸ੍ਰੀ ਚੰਦ ਭਗਵਾਨ ਜੀ ਕਿਰਪਾ ਕਰਨ, ਸਾਡਾ ਭਾਈਚਾਰਾ ਵਧੇ ਫੁੱਲੇ, ਭਗਵਾਨ ਜੀ ਕਿਰਪਾ ਕਰਨ। ਔਰ ਮੈਂ ਵਧਾਈ ਸਾਡੇ ਪੰਚਾਇਤੀ ਅਖਾੜਾ, ਨਿਆਂ ਅਖਾੜਾ ਉਦਾਸੀਨ ਮਹੰਤ ਮੁਖੀਆ ਮਹੰਤ ਭਗਤ ਰਾਮ ਜੀ, ਮਹੰਤ ਆਕਾਸ਼ ਮੁਨੀ ਜੀ, ਮਹੰਤ ਆਪਣੇ ਮੰਗਲਦਾਸ ਜੀ, ਮਹੰਤ ਪ੍ਰੈਜ਼ੀਡੈਂਟ ਮਹੰਤ ਧੂਣੀ ਦਾਸ ਜੀ, ਇਹਨਾਂ ਨੂੰ ਸਾਰਿਆਂ ਨੂੰ ਮੈਂ ਕੋਟ ਕੋਟ ਲੱਖ ਲੱਖ ਵਧਾਈ ਦਿੰਦਾ ਗਾ 531ਵੇਂ ਜਨਮ ਦਿਹਾੜੇ ਬਾਬਾ ਸ੍ਰੀ ਚੰਦ ਭਗਵਾਨ ਜੀ ਦੀਆਂ। ਬੋਲ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਬਾਬਾ ਭਾਈ ਝਾੜੂ ਦਾਸ ਮਹਾਰਾਜ ਕੀ ਜੈ। ਨਗਰ ਖੇੜੇ ਕੀ ਜੈ। ਆਪਣੇ ਆਪਣੇ ਗੁਰੂ ਮਹਾਰਾਜ ਕੀ ਜੈ। ਭਗਵਾਨ ਜੀ ਕਿਰਪਾ ਕਰਨ, ਸਾਡਾ ਭੇਖ ਭਗਵਾਨ ਚੜ੍ਹਦੀ ਕਲਾ 'ਚ ਰਹੇ। ਬੋਲ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ।